ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੈਨੂੰ ਇੱਕ ਨਾ ਲੱਗੇ ਵੇ ਮਨਾ ਮੇਰਿਆ, ਬਾਣੀ ਤਿੱਖੇ ਤੀਰ ਮਾਰਦੀ। ਤੈਨੂੰ ਇੱਕ ਨਾ ਲੱਗੇ ਵੇ ਮਨ ਮੇਰਿਆ, ਬਾਣੀ ਤਿੱਖੇ ਤੀਰ ਮਾਰਦੀ। ਤੈਨੂੰ ਇੱਕ ਨਾ ਲੱਗੇ ਓ ਮਨ ਮੇਰਿਆ, ਬਾਣੀ ਤਿੱਖੇ ਤੀਰ ਮਾਰਦੀ। ਮਾਏ ਨ ਹੋਤੀ ਬਾਪ ਨ ਹੋਤਾ, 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 ਕਰਮ ਨ ਹੋਤੀ ਕਾਇਆ, ਬਾਣੀ ਤਿੱਖੇ ਤੀਰ ਮਾਰਦੀ। ਤੈਨੂੰ ਇੱਕ ਨਾ ਲੱਗੇ ਵੇ ਮਨਾ ਮੇਰਿਆ, ਬਾਣੀ ਤਿੱਖੇ ਤੀਰ ਮਾਰਦੀ। ਤੈਨੂੰ ਇੱਕ ਨਾ ਲੱਗੇ ਵੇ ਮਨਾ ਮੇਰਿਆ, ਬਾਣੀ ਤਿੱਖੇ ਤੀਰ ਮਾਰਦੀ। ਹਮ ਨਹੀਂ ਹੋਤੇ ਤੁਮ ਨਹੀਂ ਹੋਤੇ, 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 ਕਵਨ ਕਹਾਂ ਤੇ ਆਇਆ, ਬਾਣੀ ਤਿੱਖੇ ਤੀਰ ਮਾਰਦੀ। ਤੈਨੂੰ ਇੱਕ ਨਾ ਲੱਗੇ ਓ ਮਨਾ ਮੇਰਿਆ, ਬਾਣੀ ਤਿੱਖੇ ਤੀਰ ਮਾਰਦੀ। ਤੈਨੂੰ ਇੱਕ ਨਾ ਲੱਗੇ ਵੇ ਮਨਾ ਮੇਰਿਆ, ਬਾਣੀ ਤਿੱਖੇ ਤੀਰ ਮਾਰਦੀ। ਰਾਮ ਕੋਈ ਨਾ ਕਿਸ ਹੀ ਕੇਰਾ, ਰਾਮ ਕੋਈ ਨਾ ਕਿਸ ਹੀ ਕੇਰਾ, ਰਾਮ ਕੋਈ ਨਾ ਕਿਸ ਹੀ ਕੇਰਾ, ਰਾਮ ਕੋਈ ਨਾ ਕਿਸ ਹੀ ਕੇਰਾ। ਜੈਸੇ ਤਰਵਰ ਪੰਖ ਬਸੇਰਾ, ਜੈਸੇ ਤਰਵਰ ਪੰਖ ਬਸੇਰਾ, ਰਾਮ ਕੋਈ ਨਾ ਕਿਸ ਹੀ ਕੇਰਾ, ਜੈਸੇ ਤਰਵਰ ਪੰਖ ਬਸੇਰਾ, ਜੈਸੇ ਤਰਵਰ ਪੰਖ ਬਸੇਰਾ। ਬਾਣੀ ਤਿੱਖੇ ਤੀਰ ਮਾਰਦੀ। ਤੈਨੂੰ ਇੱਕ ਨਾ ਲੱਗੇ ਵੇ ਮਨਾ ਮੇਰਿਆ, ਬਾਣੀ ਤਿੱਖੇ ਤੀਰ ਮਾਰਦੀ। ਤੈਨੂੰ ਇੱਕ ਨਾ ਲੱਗੇ ਵੇ ਮਨਾ ਮੇਰਿਆ, ਬਾਣੀ ਤਿੱਖੇ ਤੀਰ ਮਾਰਦੀ।
ਚੰਦ ਨ ਹੋਤਾ ਸੂਰ ਨ ਹੋਤਾ, ਚੰਦ ਨ ਹੋਤਾ ਸੂਰ ਨ ਹੋਤਾ, ਚੰਦ ਨ ਹੋਤਾ ਸੂਰ ਨ ਹੋਤਾ, ਚੰਦ ਨ ਹੋਤਾ ਸੂਰ ਨ ਹੋਤਾ। ਪਾਣੀ ਪਵਨ ਮਿਲਾਇਆ, ਬਾਣੀ ਤਿੱਖੇ ਤੀਰ ਮਾਰਦੀ। ਤੈਨੂੰ ਇੱਕ ਨਾ ਲੱਗੇ ਵੇ ਮਨਾ ਮੇਰਿਆ, ਬਾਣੀ ਤਿੱਖੇ ਤੀਰ ਮਾਰਦੀ। ਤੈਨੂੰ ਇੱਕ ਨਾ ਲੱਗੇ ਵੇ ਮਨਾ ਮੇਰਿਆ, ਬਾਣੀ ਤਿੱਖੇ ਤੀਰ ਮਾਰਦੀ। ਤੈਨੂੰ ਇੱਕ ਨਾ ਲੱਗੇ ਵੇ ਮਨਾ ਮੇਰਿਆ, ਬਾਣੀ ਤਿੱਖੇ ਤੀਰ ਮਾਰਦੀ। ਸਾਸਤ ਨ ਹੋਤਾ ਵੇਦ ਨ ਹੋਤਾ, ਸਾਸਤ ਨ ਹੋਤਾ ਵੇਦ ਨ ਹੋਤਾ, ਸਾਸਤ ਨ ਹੋਤਾ ਵੇਦ ਨ ਹੋਤਾ, ਸਾਸਤ ਨ ਹੋਤਾ ਵੇਦ ਨ ਹੋਤਾ। ਕਰਮ ਕਹਾਂ ਤੇ ਆਇਆ, ਬਾਣੀ ਤਿੱਖੇ ਤੀਰ ਮਾਰਦੀ। ਤੈਨੂੰ ਇੱਕ ਨਾ ਲੱਗੇ ਓ ਮਨਾ ਮੇਰਿਆ, ਬਾਣੀ ਤਿੱਖੇ ਤੀਰ ਮਾਰਦੀ। ਤੈਨੂੰ ਇੱਕ ਨਾ ਲੱਗੇ ਓ ਮਨਾ ਮੇਰਿਆ, ਬਾਣੀ ਤਿੱਖੇ ਤੀਰ ਮਾਰਦੀ। ਖੇਚਰ ਪੂਚਰ ਤੁਲਸੀ ਮਾਲਾ, ਖੇਚਰ ਪੂਚਰ ਤੁਲਸੀ ਮਾਲਾ, ਖੇਚਰ ਪੂਚਰ ਤੁਲਸੀ ਮਾਲਾ, ਖੇਚਰ ਪੂਚਰ ਤੁਲਸੀ ਮਾਲਾ। ਗੁਰ ਪ੍ਰਸਾਦੀ ਪਾਇਆ, ਬਾਣੀ ਤਿੱਖੇ ਤੀਰ ਮਾਰਦੀ। ਤੈਨੂੰ ਇੱਕ ਨਾ ਲੱਗੇ ਵੇ ਮਨਾ ਮੇਰਿਆ, ਬਾਣੀ ਤਿੱਖੇ ਤੀਰ ਮਾਰਦੀ। ਤੈਨੂੰ ਇੱਕ ਨਾ ਲੱਗੇ ਵੇ ਮਨਾ ਮੇਰਿਆ, ਬਾਣੀ ਤਿੱਖੇ ਤੀਰ ਮਾਰਦੀ। ਤੈਨੂੰ ਇੱਕ ਨਾ ਲੱਗੇ ਵੇ ਮਨਾ ਮੇਰਿਆ, ਬਾਣੀ ਤਿੱਖੇ ਤੀਰ ਮਾਰਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।